ਆਪਣੇ ਘਰੇ ਸਾਝਰੇ ਆ ਗਏ ਤੋਤੇ, ਇਹ ਦਾਣੇ ਚੁਗਣ ਆਉਂਦੇ ਹੁੰਦੇ ਸਵੇਰੇ ਸਵੇਰੇ ਤੇ ਬਹੁਤ ਜੀਅ ਲੱਗਿਆ ਨਾ। ਪਿੰਡਾਂ 'ਚ ਕਹਿੰਦੇ ਨੇ ਇਹੀ ਪੰਛੀਆਂ ਦੀ ਆਵਾਜ਼ਾਂ ਬਹੁਤ ਪਿਆਰੀਆਂ ਲੱਗਦੀਆਂ ਨੇ। ਜਿੱਥੇ ਆਪਾਂ ਦਾਣੇ ਪਾਉਣ ਲੱਗ, ਉੱਥੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਨੂੰ ਇੱਥੇ ਦਾਣੇ ਪੈਂਦੇ ਨੇ, ਜ਼ਰੂਰ ਆਉਂਦੇ ਨੇ ਪੰਛੀ। ਹਾਂਜੀ, ਸਾਰੇ ਭੈਣ ਵੀਰਾਂ ਨੂੰ ਸਤਿ ਸ੍ਰੀ ਅਕਾਲ। ਘਰੇ ਲਾਈ ਹੋਈ ਪਾਲਕ ਤੇ ਧਨੀਆ ਤੇ ਇੱਧਰ ਲਾਈ ਹੋਈ ਆਪਣੇ ਤੁਲਸੀ। ਤੁਲਸੀ ਖਾਸੀ ਫੈਲ ਗਈ ਤੇ ਉਹ ਗੱਭੇ ਨਿੰਬੂ ਲਾਇਆ, ਉਦੋਂ ਗਾਹਾਂ ਵੀ ਤੁਲਸੀ ਲੱਗੀਆਂ ਹੋਈਆਂ ਨੇ। ਇਹ ਬੀਜ ਗਾਹਾਂ ਗਾਹਾਂ ਖਿੰਡੀ ਜਾਂਦਾ, ਉੱਥੇ ਉੱਥੇ ਤੁਲਸੀ ਹੋਈ ਜਾਂਦੀ ਆ। ਚਾਹ ਬਹੁਤ ਵਧੀਆ ਬਣਦੀ ਆ ਤੁਲਸੀ ਦੀ। ਲੱਗੇ ਹੋਏ ਨੇ ਅਮਰੂਦ ਜੀ, 12 ਮਹੀਨੇ 30 ਦਿਨਾਂ ਵਾਲੇ ਤੇ ਫਲ ਬਹੁਤ ਵਧੀਆ। ਇੱਧਰ ਲੱਗਿਆ ਹੋਇਆ ਦੇਸੀ ਮਖਿਆਲ ਘਰੇ, ਛੋਟਾ ਜਿਹਾ ਪਰ। ਆਪਣੇ ਸੂਈ ਜੀ ਮੈਂਸ ਕੱਲ੍ਹ 11:30 ਵਜੇ ਤੇ ਲਾਣੇਦਾਰ ਜੀ ਕੱਢ ਰਹੇ ਸੀ ਧਾਰ। ਬਹੁਤ ਪਿਆਰਾ ਤੇ ਅੱਜ ਥੋੜ੍ਹਾ ਤੁਰਨ ਲੱਗਿਆ, ਕੱਲ੍ਹ ਵਿਚਾਰਾ ਬੈਠਾ ਰਿਹਾ ਧੁੱਪੇ। ਟਾਈਗਰ ਦੇਖਦਾ ਉਹਦੇ ਕੰਨੀ ਨੂੰ। ਇੱਧਰ ਵੱਢ ਰਹੇ ਨੇ ਲਾਣੇਦਾਰ ਜੀ ਬਰਸੀਨ। ਲੈ ਜੌਂ ਬੀਜੀ ਹੋਈ, ਵਿੱਚੇ ਸਾਗ। ਹਜੇ ਵੀ ਸਾਗੜ ਪੈ ਰਹੀ ਆ ਥੋੜ੍ਹੀ ਥੋੜ੍ਹੀ, ਕਣਕ ਬੀਜੀ ਹੋਈ ਆ। ਲਾਣੇਦਾਰ ਜੀ ਹੁਣ ਚੱਕਦੇ ਫਿਰਦੇ ਗੋਹਾ। ਹੁਣੇ ਲੈ ਕੇ ਆਏ ਨੀਰਾ ਵੱਢ ਕੇ ਖੂਹ ਤੋਂ। ਫੇਰ ਚਾਹ ਚੂਹ ਪੀ ਕੇ ਫੇਰ ਟੋਕਾ ਵੱਢਣਗੇ ਇੰਜਣ ਰਾਹੀਂ ਪਟਾ ਲਾ ਕੇ। ਸਾਡਾ ਇੰਜਣ ਭਾਈ ਦੋ ਵਾਰੀ ਖੜ੍ਹ ਗਿਆ ਸੀ, ਹੌਲੀ ਹੌਲੀ ਸਟਾਰਟ ਹੋਇਆ, ਠੰਡ ਜਿਹੀ ਪੈਣ ਲੱਗ ਗਈ, ਇਸ ਕਾਰਨ ਕਰਕੇ। ਲਾਣੇਦਾਰ ਜੀ ਵੱਢ ਰਿਹਾ ਨੀਰਾ ਮਸ਼ੀਨ ਤੇ। ਆਪਾਂ ਨੇ ਇੱਕ ਸੂਈ ਸੀਗੀ ਮੈਂਸ ਤੇ ਆਪਾਂ ਬਣਾ ਰਹੇ ਸੀਗੇ ਬਾਉਲੀ, ਕਿਉਂਕਿ ਬਾਉਲੀ ਬਹੁਤ ਵਧੀਆ ਬਣੀ ਆ। ਨਾ ਗੰਦਾ ਪਾਣੀ ਨਿਕਲਿਆ ਇਹਦੇ ਵਿੱਚੋਂ। ਆਪਾਂ ਚੈਨ ਸੈੱਟ ਸਾਫ਼ ਕਰਨ ਲੱਗੇ ਸੀਗੇ ਟਾਪਾ ਧੋ ਕੇ, ਤੇ ਇਹ ਸਾਰਾ ਇਹ ਨਿਕਲਿਆ, ਘੱਟੋ ਘੱਟ 3 ਕੁ ਚਮਚੇ ਨਿਕਲਿਆ ਬਸ। ਇਹਦੇ ਵਿੱਚ ਫਸ ਜਾਂਦਾ ਪਾਣੀ ਤੇ ਜਿਹੜਾ ਕਚਰਾ ਹੁੰਦਾ ਇਹ 'ਚ ਆ ਜਾਂਦਾ ਉਹ ਸਾਰਾ।
ਆਪਾਂ ਨੇ ਖੋਲ੍ਹਿਆ ਜੀ ਮੋਟਰਸਾਈਕਲ ਦੀ ਚੈਨ ਸੈੱਟ ਵਾਲਾ ਟਾਪਾ ਧੋਣ ਵਾਸਤੇ, ਤੇ ਕਹਿੰਦੀ ਮੈਂ ਵੀ ਦੇਖਣਾ ਚੈਨ ਸੈੱਟ। ਤੇ ਮੇਲਾ ਖੇਡਦੀ ਫਿਰਦੀ ਆ, ਲੈ ਚੈਨ ਸੈੱਟ ਦੇਖਦੀ ਆ। ਕਹਿੰਦੀ ਮੈਨੂੰ ਲੈ ਕੇ ਚੱਲ। ਆ ਜਾ, ਆ ਜਾ, ਆ ਜਾ, ਆ ਜਾ ਕਾਟੋ, ਆ ਜਾ, ਆ ਜਾ, ਆ ਜਾ, ਆ ਜਾ, ਉੱਪਰ ਆ ਜਾ, ਆ ਜਾ, ਚੜ੍ਹਿਆ, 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 ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਬਹਿ ਜਾ, ਬਹਿ ਜਾ ਉਰੇ। ਹਾਂ, ਆਰਾਮ ਨਾਲ ਬਹਿ ਜਾ। ਹੁਣ ਵਿਚਾਰੀ ਖੇਡਦੀ ਹੈ ਇਕੱਲੀ ਉਹ ਬਾਲ ਨਾਲ, ਜੀ ਲੱਗਿਆ ਰਹਿੰਦਾ ਬਾਲ ਨਾਲ। ਹੁਣ ਖੇਡਦੀ ਫਿਰਦੀ ਆ ਜਾਲੀਆਂ ਤੇ, ਕਹਿੰਦੀ ਮੈਨੂੰ ਬਾਹਰ ਲੈ ਕੇ ਘੁਮਾ ਕੇ ਲੈ ਕੇ ਆਓ। ਹੁਣ ਥੱਲੇ ਚੱਲੀ ਆ, ਹੁਣ ਫੇਰ ਖੇਡੂ ਮੇਲਾ। ਜਦ ਉੱਤਰ ਆਉਂਦੀ ਆ ਫੇਰ ਜਾਲੀਆਂ ਚੜ੍ਹ ਜਾਂਦੀ ਆ। ਤੇ ਮੈਟ ਲਾ ਕੇ ਖੇਡ ਰਹੀ ਆ, ਲੈ ਧੁੱਪ ਸੇਕਦੀ ਆ। ਤੇ ਹੁਣ ਦੁੱਧ ਦੱਧ ਪੀ ਕੇ ਹਟੀ ਆ, ਰੋਟੀ ਥੋੜ੍ਹੀ ਖਾ ਕੇ ਹਟੀ ਆ।
ਸਾਰੇ ਚਿੱਟੇ ਲੱਗਦੇ ਨੇ ਮੈਨੂੰ ਤਾਂ ਉਹੀ ਲੱਗਦਾ।
ਆਪਾਂ ਨੇ ਕਾਟੋ, ਇਹਦਾ ਨਾਂ ਰੱਖਿਆ ਕਾਟੋ, ਛੋਟੀ ਬਿੱਲੀ ਨਾਂ, ਤੇ ਹੁਣ ਖੇਡਦੀ ਫਿਰਦੀ ਆ। ਜਦ ਧੁੱਪ ਹੁੰਦੀ ਆ ਫਿਰ ਸੇਕਣ ਲੱਗ ਜਾਂਦੀ ਆ। ਹੁਣ ਮੰਜਿਆਂ 'ਚ ਖੇਡਦੀ ਫਿਰਦੀ ਆ, ਕਦੇ ਬਾਲ ਆ, ਕਦੇ ਅਮਰੂਦ ਲਾ ਲਾ। ਲਿਆਏ ਆ ਤੋੜ ਕੇ ਅਮਲ ਬੇਰ। ਇਹ ਕਹਿੰਦੇ ਜਿੰਨੇ ਵੀ ਦਰਦ ਪੁਰਾਣਾ ਹੋਵੇ ਗੁੱਟਾਂ 'ਚ, ਮਤਲਬ ਕੋਈ ਪੈਰ 'ਚ ਜੇ ਆਰਾਮ ਟਕੋਰ ਕਰਕੇ। ਤੇ ਬਾਪੂ ਜੀ ਕਹਿੰਦੇ ਤੁਸੀਂ ਐਂ ਕਰਿਓ ਵੀ ਕਿੱਥੇ ਵੀ ਦਰਖਤ ਹੋਵੇ ਉਹਦੇ 'ਤੇ ਐਂ ਰੱਖ ਦਿਓ। ਤੇ ਆਪਾਂ ਰੱਖੀ ਆ ਜੀ, ਤੇ ਇਹ ਦਰਖਤਾਂ 'ਤੇ ਹੋ ਜੂ, ਕਿਉਂਕਿ ਬਹੁਤ ਮੁਸ਼ਕਿਲ ਨਾਲ ਮਿਲਦੀ ਆ ਇਹ ਬੇਲ ਅਮਰ। ਆਪਾਂ ਆਏ ਅਮਰ ਬੇਲ ਤੋੜਨ, ਮੇਰੇ ਗਿੱਟੇ 'ਚ ਥੋੜ੍ਹੀ ਜਿਹੀ ਦਰਦ ਨਹੀਂ ਹਟਦਾ ਸੀਗਾ, ਕੰਮ ਕਰਨ ਕਰਕੇ ਪੌੜੀਆਂ ਚੜ੍ਹਨ ਲੱਗੇ। ਇਹਨੂੰ ਟਕੋਰ ਕਰੇ ਵੇ ਗਰਮ ਪਾਣੀ 'ਚ, ਜਿਹੜਾ ਇਹਦਾ ਪਾਣੀ ਆ ਉਹ ਉੱਥੇ ਲਾਵੇ ਜਿੱਥੇ ਦਰਦ ਹੁੰਦਾ, ਸਾਰਾ ਦਰਦ ਦੂਰ ਕਰ ਦਿੰਦੀ ਆ। ਅਮਰ ਬੇਲ ਕਹਿੰਦੇ ਨੇ ਇਹਨੂੰ। ਇਹ ਬਹੁਤ ਔਖੀ ਮਿਲਦੀ ਆ, ਕਿਤੇ ਦੇਖਣ ਨੂੰ ਮਿਲਦੀ ਨਹੀਂ ਪਰ। ਆਹ ਲਾਏ ਹੋਏ ਨੇ ਜੀ ਆਪਣੇ ਕੇਲੇ, ਤੇ ਕੁਛ ਕੇਲੇ ਪਹਿਲਾਂ ਪੱਕ ਗਏ ਸੀਗੇ, ਉਹ ਆਪਾਂ ਖਾ ਲਏ ਸੀਗੇ। ਤੇ ਫਲ ਫਰੂਟ ਲਾਏ ਹੋਏ ਨੇ। ਆਹ ਲੱਗਿਆ ਜੀ ਆੜੂਆਂ ਦਾ ਬੂਟਾ, ਤੇ ਆਹ ਥੋੜ੍ਹਾ ਇੱਕ ਬੀਜਿਆ ਹੋਇਆ ਚੂਪਣ ਵਾਸਤੇ ਗੰਨੇ।
ਆਹ ਜੀ ਆਪਣੀ ਬੌਲਦ ਆ ਜੀ ਵਾਲੀ, ਜਿਹੜੀ ਪੁਰਾਣੇ ਜ਼ਮਾਨੇ ਪਾਣੀ ਕੱਢਦੇ ਨੇ ਖੂਹਾਂ 'ਚ, ਬੌਲਦ ਆਲੇ ਦੁਆਲੇ ਘੁੰਮਦਾ ਸੀ। ਤੇ ਉਹ ਆਈ ਆਪਣੇ ਬਜ਼ੁਰਗਾਂ ਦੀ ਪੁਰਾਣੇ। ਆਹ ਹੈਗੀ ਆਪਣੀ ਖੁੰਡ ਪੁਰਾਣੀ, ਇੱਥੇ ਬਜ਼ੁਰਗ ਪਾਣੀ ਕੱਢਦੇ ਹੁੰਦੇ ਸੀਗੇ ਜੀ ਬੌਲਦਾਂ 'ਚ। ਇਹ ਰੱਖੀ ਹੋਈ ਆਪਾਂ ਨਿਸ਼ਾਨੀ। ਨਾਲੇ ਬਾਂਸ ਲਾਇਆ ਹੋਇਆ ਜੀ ਕੋਲੇ ਇਹਦੇ, ਬੇਰੀ ਬੂਰੀਆਂ। ਚਿੜੀਆਂ ਵਿਚਾਰੀਆਂ ਆਪਦੇ ਘਰ ਨੂੰ ਵਾਪਸੀ ਆ ਰਹੇ ਨੇ, ਇੱਥੇ ਰਾਤ ਨੂੰ ਰਹਿੰਦੀਆਂ ਨੇ, ਨਾਲੇ ਮੋਰ, ਨਾਲੇ ਚਿੜੀਆਂ ਬਾਬਿਆਂ ਦੀ ਜਗ੍ਹਾ ਤੇ, ਸ਼ਹੀਦਾਂ ਤੇ। ਮੋਰ ਫਿਰਦੇ ਦਾਣੇ ਚੁਗਦੇ ਖੇਤਾਂ 'ਚ ਸਰ੍ਹੋਂ। ਚਿੜੀਆਂ ਵਾਪਸੀ ਹੋ ਗਈਆਂ ਵਿਚਾਰੀਆਂ ਆਪਦੇ ਘਰਾਂ ਨੂੰ। ਆਵਾਜ਼ਾਂ ਬਹੁਤ ਪਿਆਰੀਆਂ ਨੇ ਸ਼ਾਮ ਦੇ ਟਾਈਮ। ਇਹ ਖੇਤਾਂ 'ਚ ਬਰਸੀਨ ਤੇ ਸਾਗ ਬਹੁਤ ਸੋਹਣਾ। ਤੇ ਉਹ ਸਾਹਮਣੇ ਲਾਏ ਨੇ ਆਲੂ ਤੇ ਲਾਲ ਲੱਗੀ ਕਣਕ, ਇੱਧਰਲੀ ਸਾਈਡ ਲਾਇਆ ਇੱਕ ਗੰਨੇ ਵਾਸਤੇ, ਬੀਜਿਆ ਹੋਇਆ ਘਰ ਦਾ ਗੰਨਾ। ਆਹ ਤੀਆਂ ਜੀ ਰੋਜ਼ ਦੀਆਂ ਪੈੜਾਂ, ਇੱਕ ਕਣਕ 'ਚ ਫਿਰਦੇ ਨੇ ਇਹ। ਰਾਤ ਨੂੰ ਕਣਕ ਖਾਂਦੇ ਫਿਰੀ ਜਾਂਦੇ ਨੇ, ਉਹ ਜਾ ਕੇ ਸਾਹਮਣੇ ਇੱਖ 'ਚ ਵੜ ਜਾਂਦੇ ਨੇ। ਆਹ ਸਾਰੀਆਂ ਪੈੜਾਂ ਹੀ ਰੋਜ਼ ਦੀਆਂ ਨੇ, ਉਹ ਇੱਖ 'ਚ ਵੜ ਜਾਂਦੇ ਨੇ। ਫਿਰਦੇ ਜੀ ਰੋਜ਼ ਕਣਕ ਖਾਂਦੇ। ਅੱਜ ਆਪਾਂ ਮੋਟਰ ਤੇ ਆਏ ਸੀ ਗੇੜੇ ਕੱਢਣ। ਤਿੰਨ ਨੇ, ਇੱਕ ਕਾਲੇ ਰੰਗ ਦਾ, ਦੋ ਭੂਰੇ ਰੰਗ ਦੇ ਨੇ ਰੋਜ਼।